परिवार है, क्या आश्वासन दे के गए?
ਦੇਖੋ ਜੀ, ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸਣਾ ਚਾਹਾਂਗਾ ਕਿ ਕੱਲ ਅਸੀਂ ਸਾਰਿਆਂ ਨੇ ਇੱਕ ਮੰਗ ਪੱਤਰ ਦਿੱਤਾ ਸੀ SDM ਸਾਹਿਬ ਤੇ DSP ਸਾਹਿਬ ਨੂੰ ਕਿ ਜੇ ਅੱਜ ਮਿਤੀ 28 ਤਰੀਕ ਸ਼ਾਮ 5 ਵਜੇ ਤੱਕ ਦੋ ਮੁਲਜ਼ਮ ਰਣਧੀਰ ਤੇ ਅਨਿਕੇਤ ਅਗਰ ਨਹੀਂ ਪਕੜੇ ਜਾਂਦੇ ਤਾਂ ਅਸੀਂ ਅਣਮਿੱਥੇ ਸਮੇਂ ਲਈ ਸ਼ਹਿਰ ਨੂੰ ਬੰਦ ਕਰਾਂਗੇ। ਉਸ ਵਾਸਤੇ ਸਾਨੂੰ ਸ਼ਹਿਰ ਦੀਆਂ ਸਾਰੀਆਂ ਸੰਸਥਾਵਾਂ ਨੇ ਖੁਦ ਸੰਪਰਕ ਕੀਤਾ ਕਿ ਤੁਸੀਂ ਜਿਵੇਂ ਵੀ ਹੁਕਮ ਕਰੋਗੇ ਅਸੀਂ ਤੁਹਾਡੇ ਨਾਲ ਹਾਂ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਅਸੀਂ ਸ਼ਾਮ ਨੂੰ ਮੀਟਿੰਗ ਰੱਖੀ ਸੀ ਕੱਲ ਦੇ ਬੰਦ ਨੂੰ ਸ਼ੁਰੂ ਕਰਨ ਬਾਰੇ, ਸਫਲ ਕਰਨ ਬਾਰੇ। ਸਾਡੇ ਕੋਲ ਥੋੜੀ ਦੇਰ ਪਹਿਲਾਂ ਹੀ SSP ਸ਼੍ਰੀ ਵਰੁਣ ਸ਼ਰਮਾ ਜੀ ਆ ਕੇ ਗਏ ਨੇ। ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਮੈਂ ਆਇਆ ਔਰ ਮੇਰੇ ਆਉਣ ਤੇ ਤੁਸੀਂ ਸਾਨੂੰ ਇੱਕ ਦਿਨ ਦਾ ਸਮਾਂ ਜਿਹੜਾ ਹੈ ਉਹ ਹੋਰ ਦਿਓ। ਤਾਂ ਅਸੀਂ ਸਾਰੇ ਪਰਿਵਾਰਾਂ ਨੇ, ਸਾਰੀ ਸੰਸਥਾਵਾਂ ਨੇ, ਸਮਾਣੇ ਦੇ ਸ਼ਹਿਰ ਵਾਸੀ ਜਿਹੜੇ ਬੈਠੇ ਨੇ, ਅਸੀਂ ਆਪਸ ਵਿੱਚ ਸਲਾਹ ਕਰਕੇ ਕਿ ਜੇ ਹੁਣ ਵਰੁਣ ਸ਼ਰਮਾ ਜੀ ਨੇ ਆ ਕੇ ਇੱਕ ਆਸ਼ਵਾਸਨ ਦਿੱਤਾ ਹੈ ਤਾਂ ਅਸੀਂ ਉਹਨਾਂ ਨੂੰ ਇੱਕ ਦਿਨ ਦਾ ਸਮਾਂ ਹੋਰ ਦੇਵਾਂਗੇ। ਤਾਂ ਅਸੀਂ ਇੱਕ ਕੱਲ 29 ਤਰੀਕ ਦਾ ਜਿਹੜਾ ਦਿਨ ਹੈ ਉਹ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਹੋਰ ਦਿੰਨੇ ਆ ਕਿ ਤੁਸੀਂ ਕੱਲ ਦੇ ਵਿੱਚ ਜਿਹੜੇ ਵੀ ਦੋ ਮੁਲਜ਼ਮ ਰਹਿ ਗਏ ਨੇ ਉਹਨਾਂ ਨੂੰ ਅਰੈਸਟ ਕਰੋ, ਨਹੀਂ ਤਾਂ ਪਰਸੋਂ 30 ਮਈ ਸਵੇਰੇ 9 ਵਜੇ ਅਸੀਂ ਮਾਤਾ ਰਾਣੀ ਚੌਂਕ ਨੇੜੇ ਤਹਿਸੀਲ ਕੰਪਲੈਕਸ ਧਰਨਾ ਵੀ ਲਾਵਾਂਗੇ ਔਰ ਸਾਰੇ ਸ਼ਹਿਰ ਨੂੰ ਅਸੀਂ ਬੇਨਤੀ ਕਰਾਂਗੇ ਕਿ ਸਾਰਾ ਸ਼ਹਿਰ, ਹਰ ਸੰਸਥਾਵਾਂ, ਵਪਾਰਕ, ਰਾਜਨੀਤਿਕ, ਧਾਰਮਿਕ, ਹਰ ਤਰ੍ਹਾਂ ਦੇ ਅਦਾਰੇ ਜਿਹੜੇ ਹੈ ਪਰਸੋਂ 30 ਮਈ ਤੋਂ ਅਣਮਿੱਥੇ ਸਮੇਂ ਲਈ ਬੰਦ ਰੱਖੇ ਜਾਣ। ਇਹ ਸਾਡੀ ਸਾਰਿਆਂ ਨੂੰ ਅਪੀਲ ਹੈ। ਐਕਸ਼ਨ ਕਦੋਂ ਤੋਂ ਸਟਾਰਟ ਹੁੰਦਾ? ਪਹਿਲੀ ਅਰੈਸਟ ਕਦੋਂ ਹੁੰਦੀ ਹੈ? ਉਸ ਤੋਂ ਬਾਅਦ 23 ਤਰੀਕ ਨੂੰ, 23 ਤਰੀਕ ਨੂੰ ਹੁੰਦੀ ਹੈ। ਮੈਂ ਦੱਸ ਦਿੰਦਾ ਜੀ, because ਪਹਿਲਾਂ ਅਸੀਂ ਇਸ ਪੋਜੀਸ਼ਨ 'ਚ ਹੈ ਹੀ ਨਹੀਂ ਸੀ ਕਿ ਅਸੀਂ ਉੱਠ ਕੇ ਕੁਝ ਗੱਲ ਕਰ ਸਕੀਏ ਜਾਂ ਕਰ ਸਕੀਏ। ਉਹਦੇ 'ਚ ਕੀ ਐਕਸ਼ਨ ਚੱਲ ਰਿਹਾ ਸੀ, ਕੀ ਨਹੀਂ ਚੱਲ ਰਿਹਾ ਸੀ। ਮੈਂ 19 ਤਰੀਕ ਨੂੰ ਮੇਰੀ ਬੇਟੀ ਦਾ ਅਸੀਂ 17 ਤਰੀਕ ਨੂੰ ਉਹਦਾ ਅਸੀਂ ਅੰਤਿਮ ਕਿਰਿਆ ਰੱਖੀ ਸੀ, ਫਿਰ 18, ਫਿਰ 19, 20 ਤਰੀਕ ਨੂੰ ਅਸੀਂ DSP ਸਾਹਿਬ ਕੋਲ ਗਏ ਸੀ। ਅਸੀਂ ਤਿੰਨ ਪੇਰੈਂਟਸ 20 ਤਰੀਕ ਨੂੰ DSP ਸਾਹਿਬ ਕੋਲ ਗਏ ਸੀ। ਉਸ ਦਿਨ DSP ਸਾਹਿਬ ਨੇ ਸਾਨੂੰ ਚਲੋ ਆਸ਼ਵਾਸਨ ਦਿੱਤਾ ਸੀ, ਟੀਮਸ ਬਣਾਈਆਂ ਸੀ ਜਾਂ ਜੋ ਵੀ ਹੈ। 23 ਤਰੀਕ ਨੂੰ ਉਹ ਬੰਦਾ ਅਰੈਸਟ ਹੁੰਦਾ। 23 ਤਰੀਕ ਨੂੰ ਅਰੈਸਟ ਹੋਣ ਤੋਂ ਪਹਿਲਾਂ ਉਹ ਦੋਨੋਂ ਐਂਟੀਸਪੇਟਰੀ ਲਾ ਵੀ ਦਿੰਦੇ ਨੇ। ਬਟ ਆਬਵੀਅਸ ਹੈ, ਜਦੋਂ ਇਹਨਾਂ ਵਿੱਚ ਟਾਈਮ ਪੀਰੀਅਡ ਪੈ ਗਿਆ ਤਾਂ ਉਹ ਉਹਨਾਂ ਕੋਲ ਟਾਈਮ ਹੋ ਗਿਆ, ਉਹਨਾਂ ਨੇ ਐਂਟੀਸਪੇਟਰੀ ਲਗਾ ਦਿੱਤੀ। ਹੁਣ ਦਵਿੰਦਰ ਦੀ ਐਂਟੀਸਪੇਟਰੀ ਵੀ ਰਿਜੈਕਟ ਚਲੋ ਹੋ ਜਾਂਦੀ ਹੈ, ਜਿਹੜਾ ਰਣਧੀਰ ਹੈ ਉਹਦੀ ਐਂਟੀਸਪੇਟਰੀ ਜਿਹੜੀ ਰਿਜੈਕਟ ਹੁੰਦੀ ਹੈ, that's only on humanity basis, not on legal ground.
11 ਸਾਲ ਦੀ 7.5 ਸਾਲ ਦਾ ਬੇਟਾ।
ਬੇਟਾ 12 ਸਾਲ ਦਾ ਬੇਟਾ।
ਗਈ ਸੀ ਜੀ, 19 ਨੂੰ ਦਾ ਬਰਥਡੇ ਸੀ, 11 ਸਾਲ ਦੀ ਸੀਗੀ ਉਮਰ।
ਦੇਖੋ, ਮੈਂ ਕਈ ਦਿਨਾਂ ਦਾ ਮੇਰੇ ਮਨ 'ਚ ਸੀਗਾ ਕਿ ਮੈਂ ਆਉਣਾ, ਪਰ ਕੁਛ ਰੁਝੇਵੇਂ ਇਹੋ ਜਿਹੇ ਰਹੇ ਕਿ ਅੱਜ ਜਾ ਕੇ ਸੰਭਵ ਹੋਇਆ। ਪਹਿਲੀ ਗੱਲ ਤੇ ਮੇਰੇ ਆਪਣੇ ਦੋ ਬੱਚੇ ਦਿਲ 'ਚ ਹੈਗਾ, ਉਹਦਾ ਉਸ ਤੋਂ ਵੱਡੀ ਪੀੜਾ ਜਾਂ ਦੁੱਖ ਕੋਈ ਨਹੀਂ ਹੋ ਸਕਦਾ। ਇੰਨੀ ਛੋਟੀ ਉਮਰ ਦੇ ਬੱਚੇ ਸਕੂਲ ਲਈ ਨਿਕਲੇ ਤੇ ਕੁਦਰਤ ਦਾ ਇਹੋ ਜਿਹਾ ਕਹਿਰ ਵਰਤਿਆ ਕਿ ਉਹ ਵਾਪਸ ਨਹੀਂ ਆ ਸਕਦੇ। ਮੇਰੀ ਬਹੁਤ ਦਿਲੋਂ ਸਹਾਨੁਭੂਤੀ ਜਿਹੜੀ ਹੈ ਸਾਰੇ ਪੇਰੈਂਟਸ ਦੇ ਨਾਲ। ਬਤੌਰ ਪੁਲਿਸ ਮੁਖੀ ਮੈਂ ਤਕਰੀਬਨ ਡੇਲੀ ਇਹਨਾਂ ਤੋਂ, dsp ਤੋਂ ਤੇ sho ਤੋਂ ਫੀਡਬੈਕ ਲੈਂਦਾ ਰਿਹਾ ਕਿ ਕੀ ਕਾਰਵਾਈ ਹੋਈ। ਇਹਨਾਂ ਦੇ ਮੁਲਜ਼ਮਾਂ ਨੂੰ ਪਨਾਹ ਦੇਣ ਦਾ ਨਵਾਂ ਪਰਚਾ ਦਰਜ ਹੋਇਆ। ਉਹਦੇ 'ਚ 11, 10 11 ਬੰਦੇ ਤੇ ਜਨਾਨੀ ਇਹਨਾਂ ਨੇ ਚੁੱਕੇ। ਉਹਨਾਂ ਚੋਂ ਵੀ 6 ਬੰਦਿਆਂ ਦੀ ਫਾਰਮਲ ਜਿਹੜੀ ਗ੍ਰਿਫਤਾਰੀ ਉਹਦੇ 'ਚ ਪਾਈ ਗਈ। ਜਿਹੜਾ ਰਣਧੀਰ ਦਾ ਫਾਦਰ ਤੇ ਜਿਹੜਾ ਰਣਧੀਰ ਦਾ ਜੀਜਾ ਹੈ, ਫਾਦਰ ਤੇ ਜੀਜਾ, ਇਹ ਅਸੀਂ ਮੇਨ ਪਰਚੇ 'ਚ ਦੋਸ਼ੀ ਬਣਾ ਲਏ, ਜਿਹੜਾ ਸਾਡਾ ਮੇਨ ਪਰਚਾ। ਉਸੇ ਪਰਚੇ 'ਚ ਜਿਹਦੇ 'ਚ ਰਣਧੀਰ, ਦਵਿੰਦਰ, ਅਨੀਕੇਤ ਤੇ ਭੁਪਿੰਦਰ ਸੀਗੇ, ਉਸੇ ਪਰਚੇ 'ਚ ਅੱਜ ਅਸੀਂ ਕਿੰਨੇ ਵਜੇ ਚੁੱਕੇ? ਸ਼ਾਮ ਨੂੰ ਰਣਧੀਰ ਦਾ ਫਾਦਰ ਤੇ ਰਣਧੀਰ ਦਾ ਜੀਜਾ ਉਹਦੇ 'ਚ ਦੋਸ਼ੀ ਬਣਾ ਲਏ। ਤੇ ਅਨਫੋਰਚੂਨੇਟਲੀ ਮੈਂ ਬੜੀ ਮਤਲਬ ਨਮੋਸ਼ੀ ਨਾਲ ਕਹਿਣਾ ਕਿ ਰਣਧੀਰ ਕਾਬੂ ਨਹੀਂ ਆਇਆ, ਪਰ ਸਾਡੇ ਐਫਰਟਸ ਜਾਰੀ ਨੇ ਤੇ ਅਸੀਂ ਜ਼ਰੂਰ ਉਹਨੂੰ ਅਰੈਸਟ ਕਰਾਂਗੇ, ਪ੍ਰੋਪਰ ਕੇਸ ਦੀ ਪੈਰਵੀ ਕਰਾਂਗੇ ਤਾਂ ਕਿ ਜੋ ਪੁਲਿਸ ਵੱਲੋਂ ਇਨਵੈਸਟੀਗੇਸ਼ਨ ਦੇ ਥਰੂ ਜੋ ਜਸਟਿਸ ਮਿਲ ਸਕਦਾ। ਦੇਖੋ, ਤੁਹਾਡੇ ਕਿਸੇ ਦਾ ਜਿਹੜਾ ਨੁਕਸਾਨ ਹੋਇਆ ਉਹ ਮੈਂ ਨਹੀਂ ਪੂਰਾ ਕਰ ਸਕਦਾ। ਮੈਂ ਮਤਲਬ ਬੱਚੇ ਇੰਨੀ ਛੋਟੀ ਉਮਰ ਦੇ ਹੱਸ ਖੇਡ ਕੇ ਘਰੋਂ ਨਿਕਲੇ ਆ ਤੇ ਬਟ ਇਹ ਹੈ ਕਿ ਐਗਜ਼ੈਂਪਲਰੀ ਐਕਸ਼ਨ ਕਰਕੇ ਭਾਵੇਂ ਸੈਸ਼ਨ ਜੱਜ ਨਾਲ ਗੱਲ ਕਰਨੀ ਪਵੇ, ਅਸੀਂ ਇਸ ਮੁਕੱਦਮੇ 'ਚ ਸਜ਼ਾ ਵੀ ਕਰਾਵਾਂਗੇ। ਤੇ ਇਨਵੈਸਟੀਗੇਸ਼ਨ ਬਾਰੇ ਹੋਰ ਕਿਸੇ ਦਾ ਕੋਈ ਵੀ ਪੁਆਇੰਟ ਹੈਗਾ ਜਿਹੜਾ ਮੇਰੇ ਨਾਲ ਕੋਈ ਸਾਂਝਾ ਕਰਨਾ ਚਾਹੁੰਦਾ ਹੋਵੇ ਤਾਂ ਦੱਸ।
ਸਰ, ਪ੍ਰੋਬਲਮ ਮੈਂ if you allow ਤਾਂ ਮੈਂ ਥੋੜ੍ਹੀ ਜਿਹੀ ਗੱਲ ਕਰਾਂ।
ਜੀ ਜੀ ਪਲੀਜ਼।
7 ਤਰੀਕ ਨੂੰ ਐਕਸੀਡੈਂਟ ਹੁੰਦਾ, 8 ਤਰੀਕ ਨੂੰ ਡਰਾਈਵਰ ਅਰੈਸਟ ਹੁੰਦਾ, ਉਹ ਬਿਆਨ ਦੇ ਦਿੰਦਾ।
ਐਕਸ਼ਨ ਕਦੋਂ ਤੋਂ ਸਟਾਰਟ ਹੁੰਦਾ, ਪਹਿਲੀ ਅਰੈਸਟ ਕਦੋਂ ਹੁੰਦੀ ਹੈ? ਉਸ ਤੋਂ ਬਾਅਦ 23 ਤਰੀਕ ਨੂੰ ਜਾ
15 ਦਿਨ ਤੋਂ ਬਾਅਦ।
23 ਤਰੀਕ ਨੂੰ ਹੁੰਦੀ ਹੈ।
ਦਵਿੰਦਰ।
ਮੈਂ ਦੱਸ ਦਿੰਦਾ ਜੀ, because ਪਹਿਲਾਂ ਅਸੀਂ ਇਸ ਪੋਜੀਸ਼ਨ 'ਚ ਹੈ ਹੀ ਨਹੀਂ ਸੀ ਕਿ ਅਸੀਂ ਉੱਠ ਕੇ ਕੁਝ ਗੱਲ ਕਰ ਸਕੀਏ ਜਾਂ ਕਰ ਸਕੀਏ। ਹੁਣ ਉਹਦੇ 'ਚ ਕੀ ਐਕਸ਼ਨ ਚੱਲ ਰਿਹਾ ਸੀ, ਕੀ ਨਹੀਂ ਚੱਲ ਰਿਹਾ ਸੀ। ਮੈਂ 19 ਤਰੀਕ ਨੂੰ ਮੇਰੀ ਬੇਟੀ ਦਾ ਅਸੀਂ 17 ਤਰੀਕ ਨੂੰ ਉਹਦਾ ਅਸੀਂ ਅੰਤਿਮ ਕਿਰਿਆ ਰੱਖੀ ਸੀ, ਫਿਰ 18, ਫਿਰ 19, 20 ਤਰੀਕ ਨੂੰ ਅਸੀਂ ਡੀਐਸਪੀ ਸਾਹਿਬ ਕੋਲ ਗਏ ਸੀ। ਅਸੀਂ ਤਿੰਨ ਪੇਰੈਂਟਸ 20 ਤਰੀਕ ਨੂੰ ਡੀਐਸਪੀ ਸਾਹਿਬ ਕੋਲ ਗਏ ਸੀ। ਉਸ ਦਿਨ ਡੀਐਸਪੀ ਸਾਹਿਬ ਨੇ ਸਾਨੂੰ ਚਲੋ ਆਸ਼ਵਾਸਨ ਦਿੱਤਾ ਸੀ, ਟੀਮਸ ਬਣਾਈਆਂ ਸੀ ਜਾਂ ਜੋ ਵੀ ਹੈ। 23 ਤਰੀਕ ਨੂੰ ਉਹ ਬੰਦਾ ਅਰੈਸਟ ਹੁੰਦਾ। 23 ਤਰੀਕ ਨੂੰ ਅਰੈਸਟ ਹੋਣ ਤੋਂ ਪਹਿਲਾਂ ਉਹ ਦੋਨੋਂ ਐਂਟੀਸਪੇਟਰੀ ਲਾ ਵੀ ਦਿੰਦੇ ਨੇ। ਉਹ ਬਟ ਆਬਵੀਅਸ ਹੈ, ਜਦੋਂ ਇਹਨਾਂ ਵਿੱਚ ਟਾਈਮ ਪੀਰੀਅਡ ਪੈ ਗਿਆ ਤਾਂ ਉਹ ਉਹਨਾਂ ਕੋਲ ਟਾਈਮ ਹੋ ਗਿਆ, ਉਹਨਾਂ ਨੇ ਐਂਟੀਸਪੇਟਰੀ ਲਗਾਤੀਆਂ। ਹੁਣ ਦਵਿੰਦਰ ਦੀ ਐਂਟੀਸਪੇਟਰੀ ਵੀ ਰਿਜੈਕਟ ਚਲੋ ਹੋ ਜਾਂਦੀ ਹੈ, ਜਿਹੜਾ ਰਣਧੀਰ ਹੈ ਉਹਦੀ ਐਂਟੀਸਪੇਟਰੀ ਜਿਹੜੀ ਰਿਜੈਕਟ ਹੁੰਦੀ ਹੈ, that's only on humanity basis, not on legal grounds.
High court ਤੋਂ?
ਨਹੀਂ sir, session, that's purely on humanity basis.
Sir, Patiala session court.
ਜੱਜ ਨੇ ਹਿਊਮੈਨਿਟੀ ਬੇਸਿਸ ਤੇ ਕੀਤੀ, otherwise you know the law very well ਕਿ ਉਹ ਸ਼ਾਇਦ ਜ਼ਮਾਨਤ ਲੈ ਜਾਂਦਾ ਅਗਰ ਜੱਜ ਉਸ ਟਾਈਮ ਤੇ ਨਾ ਉਹ ਕਰ। ਚਲੋ ਉਹ ਟਾਈਮ ਵੀ ਨਿਕਲ ਗਿਆ। ਫਿਰ ਆਪਾਂ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ 20th ਨੂੰ, ਸਰ ਨੂੰ ਮਿਲਣ ਤੋਂ ਬਾਅਦ ਆਪਾਂ ਕੀਤੀ ਸੀ। ਉਹਦੇ ਚ ਅਸੀਂ ਕਾਲ ਰੱਖੀ ਸੀ ਕਿ ਦਾ ਸੰਡੇ, ਉਸ ਤੋਂ ਬਾਅਦ ਦਾ ਇਮੀਡੀਏਟ ਜਿਹੜਾ ਸੰਡੇ ਆ ਰਿਹਾ ਸੀ, ਕਿ ਸੰਡੇ ਤੋਂ ਬਾਅਦ ਅਸੀਂ ਜਿਹੜਾ ਹੈ ਆਪਣਾ ਪ੍ਰੋਟੈਸਟ ਵੱਲ ਜਾਵਾਂਗੇ। ਸਟਿਲ ਸੰਡੇ ਨੂੰ ਮੇਰੀ ਇਹਨਾਂ ਦੀ ਪੋਜ਼ਿਟਿਵ ਟਾਕ ਹੁੰਦੀ ਹੈ, ਮੇਰੇ ਕੋਲ SHO ਸਾਹਿਬ ਵੀ ਹੈ, ਸਾਡੀ ਪੋਜ਼ਿਟਿਵ ਟਾਕ ਹੋਈ। ਉਹਨਾਂ ਨੇ ਮੈਨੂੰ ਕਿਹਾ, ਸਾਨੂੰ ਆਸ਼ਵਾਸਨ ਦਿੱਤਾ ਕਿ ਨਹੀਂ ਇਹ ਸਾਨੂੰ ਉਹਨਾਂ ਨੇ ਇੱਕ ਵੀਕ ਕਿਹਾ ਸੀ, ਚਲੋ ਆਪਾਂ ਫਿਰ ਵੀ ਕਰ ਕਰਾ ਕੇ ਆਪਾਂ ਵੈਡਨਸਡੇ ਦਾ ਟਾਈਮ ਆਪਾਂ ਦੇਤਾ ਉਹਨਾਂ ਨੂੰ। ਹੁਣ ਇਹ ਟਾਈਮ ਦੇਤਾ ਤਾਂ ਮਤਲਬ ਅੱਛਾ ਨਹੀਂ ਲੱਗ ਰਿਹਾ, ਮੈਂ ਕਹਾਂ ਮੈਂ ਟਾਈਮ ਦੇਤਾ ਟਾਈਮ ਦੇਤਾ, ਬਾਰ-ਬਾਰ ਇਹ ਵਰਡ ਯੂਜ਼ ਕਰਨੇ ਅੱਛੇ ਨਹੀਂ ਲੱਗਦੇ। ਬਟ ਪ੍ਰੋਬਲਮ ਇਹ ਹੈ ਕਿ ਜਿਹੜੀ ਟਾਈਮਲਾਈਨੈਸ ਹੈ ਉਹ ਕੰਸੀਡਰ ਕਰਨੀ ਬਹੁਤ ਜ਼ਰੂਰੀ ਹੈ।
15 ਦਿਨ ਦਾ ਗੈਪ ਕਿਉਂ ਪਿਆ ਵਿੱਚ? ਨਹੀਂ, ਬਟ ਬਿਲਕੁਲ ਵੈਲਿਡ ਪੁਆਇੰਟ ਹੈ, ਨਹੀਂ 15 ਦਿਨ ਦਾ ਗੈਪ ਨਹੀਂ ਪਿਆ।
ਚਲੋ ਉਸ ਤੋਂ ਬਾਅਦ ਸਰ ਉਹ ਆ ਗਿਆ, ਅਰੈਸਟ ਹੋ ਗਿਆ ਉਹਨੇ। ਉਸ ਤੋਂ ਬਾਅਦ ਜਿਹੜੀ ਸਲਿੱਪ ਆਪਾਂ ਕਹਿ ਰਹੇ ਹਾਂ ਨਿਕਲੀ ਹੈ, ਸਲਿੱਪ ਸਰ ਕਿੱਦਾਂ ਨਿਕਲੀ ਹੈ, ਪਬਲਿਕ ਹੋਈ ਹੈ? ਐਕਸੀਡੈਂਟ ਵਾਲੇ ਦਿਨ ਜ਼ੀ ਨਿਊਜ਼ ਨੇ ਕਵਰ ਕੀਤੀ ਹੈ, ਉਹ ਟਿੱਪਰ ਚੋਂ ਲਾਈਵ ਕੱਢੀ ਹੈ ਉਹਨੇ, ਹਜੇ ਵੀ ਵੀਡੀਓ ਹੈਗੀ ਹੈ, ਉਹ ਲਾਈਵ ਕੱਢੀ ਹੈ। ਉਹਦੇ ਚ ਤਿੰਨ ਨਾਮ, ਰਣਧੀਰ ਸਿੰਘ, ਅਨਿਕੇਤ ਸਿੰਘ। ਅਦਰਵਾਈਜ਼ ਦੇਖੋ ਅਸੀਂ ਤਾਂ ਅਨਿਕੇਤ ਦਾ ਨਾਮ ਹੀ ਨਹੀਂ ਸੀ ਲੈ ਰਹੇ, ਸਾਨੂੰ ਪਤਾ ਹੀ ਨਹੀਂ ਸੀ। ਬਟ ਜਦੋਂ ਐਵੀਡੈਂਸ ਇੱਕ ਆ ਗਿਆ ਤਾਂ ਉਹਨੂੰ ਨੋਮੀਨੇਟ ਕਿੱਦਣ ਕੀਤਾ ਗਿਆ? ਕਿਹੜੀ ਪਰਸੋਂ ਪਰਸੋਂ ਕੀਤਾ ਨੋਮੀਨੇਟ ਉਹਨੂੰ, ਪਰਸੋਂ ਨੋਮੀਨੇਟ ਕੀਤਾ ਗਿਆ। ਉਹਨੂੰ ਇੰਨਾ ਗੈਪ ਦੇਣ ਦਾ ਜਿਹੜਾ ਸੀ ਕਾਰਨ?
ਸਲਿੱਪ ਐਕਸੀਡੈਂਟ ਦੇ ਸਮੇਂ ਮਿਲ
ਹਾਂਜੀ ਹਾਂ, ਮੈਂ ਜ਼ੀ ਨਿਊਜ਼ ਨੇ ਕੀਤੀ ਹੈ ਸਰ, ਐਕਸੀਡੈਂਟ ਵਾਲੇ ਦਿਨ ਆਈ ਹੈ।
ਐਕਸੀਡੈਂਟ ਵਾਲੇ ਦਿਨ ਨਿਕਲੀ ਹੈ ਸਰ, ਤਾਂ ਫਿਰ ਇੰਨਾ ਗੈਪ ਅਨਿਕੇਤ ਵਾਸਤੇ ਕਿਉਂ? ਠੀਕ ਹੈ, ਉਹ ਹੋ ਸਕਦਾ ਉਹ ਦੋਸ਼ੀ ਨਾ ਹੋਵੇ, ਕੁਝ ਵੀ XYZ ਹੋ ਸਕਦਾ, ਬਟ ਉਹਨੂੰ ਅੰਡਰ ਇਨਵੈਸਟੀਗੇਸ਼ਨ ਤਾਂ ਉਸੇ ਟਾਈਮ ਲੈ ਕੇ ਆਣਾ ਸੀ। ਇਹਦਾ ਮਤਲਬ ਆਪਾਂ ਇੱਕ ਉਹਨੂੰ ਫ੍ਰੀ ਹੈਂਡ ਛੱਡਤਾ ਬਿਲਕੁਲ ਹੀ, ਜਿਹਦਾ ਨਾਮ ਬਿਲਕੁਲ ਸਾਹਮਣੇ ਆ ਰਿਹਾ। ਉਹਨੂੰ ਨੋਮੀਨੇਟ ਅਸੀਂ ਕਰ ਰਹੇ ਹਾਂ 2 ਦਿਨ ਪਹਿਲਾਂ, ਉਹ ਵੀ ਸਾਨੂੰ ਸਾਡੇ ਕੋਲ ਵੀਡੀਓਜ਼ ਪਈਆਂ ਵੀ ਅਸੀਂ ਉਹਦੇ ਚ ਪ੍ਰੈਸ ਕਾਨਫਰੰਸ ਚ ਕਿਹਾ ਵੀ ਜੇ ਨਾ ਨਾਮ ਦਿੱਤਾ, ਮਤਲਬ ਸਾਨੂੰ ਉਹਦੇ ਵਾਸਤੇ ਵੀ ਪ੍ਰੈਸ਼ਰ ਪਾਉਣਾ ਪੈ ਰਿਹਾ ਕਿ ਉਹਦਾ ਨਾਮ ਦਿਓ FIR ਚ, ਨਾਮ ਦਿਓ FIR ਚ। ਉਹ 2 ਦਿਨ ਪਹਿਲਾਂ ਨੋਮੀਨੇਟ ਹੋ ਰਿਹਾ, ਹੁਣ ਕੱਲ ਉਹ ਵੀ ਬੇਲ ਲਗਾ ਦੇਗਾ। ਫਿਰ ਮੀਨ ਟਾਈਮ ਰਣਧੀਰ ਸਿੰਘ ਨੇ ਐਂਟੀਸਪੇਟਰੀ ਫਿਰ ਲਗਾਤੀ ਹਾਈ ਕੋਰਟ 'ਚ।
ਗੱਲ ਲੱਗੀ ਹੋਈ ਹੈ।
ਉਹ ਆਬਵੀਅਸ ਹੈ, ਪਤਾ ਸੀ ਜਦੋਂ ਇੱਥੇ ਕੈਂਸਲ ਹੋਏਗੀ ਉਹਨੇ ਹਾਈ ਕੋਰਟ ਚਲੇ ਜਾਣਾ। ਆਹਲੂਵਾਲੀਆ ਸਾਹਿਬ ਉਹਨਾਂ ਨੇ ਵਕੀਲ ਕੀਤੇ, ਇਨਫਲੂਐਂਸ ਉਹਨੇ ਇੰਨਾ ਯੂਜ਼ ਕੀਤਾ ਕਿ ਮੰਡੇ ਨੂੰ ਅਸੀਂ ਬੈਠੇ ਐਵੇਂ ਬੈਠੇ ਸੀ ਸਾਰੇ ਕਿ ਆਪਾਂ ਥਰਸਡੇ ਨੂੰ ਕਰਨਾ ਕੀ ਹੈ। 4 ਵਜੇ ਸਾਡੇ ਕੋਲ ਸਕਰੀਨਸ਼ਾਟ ਆਂਦਾ ਕਿ ਉਹਨੇ ਫਾਈਲ ਕਰਤੀ ਐਪਲੀਕੇਸ਼ਨ। ਹੁਣ ਸਰ ਤੁਹਾਨੂੰ ਵੀ ਪਤਾ ਹੈ, ਹਾਈ ਕੋਰਟ 'ਚ 2 ਦਿਨ ਤੋਂ ਪਹਿਲਾਂ ਲਿਸਟਡ ਨਹੀਂ ਹੁੰਦਾ। ਔਰ ਉਹਦਾ ਇੰਨਾ ਇਨਫਲੂਐਂਸ ਕਿ ਰਾਤ ਨੂੰ 9 ਵਜੇ ਉਹ ਲਿਸਟ ਹੋ ਗਿਆ ਨੈਕਸਟ ਡੇ ਹੀਅਰਿੰਗ ਲਈ। ਨੈਕਸਟ ਡੇ ਹੀਅਰਿੰਗ ਲਈ ਮਤਲਬ ਉਹਨੂੰ ਅਲਾਟਮੈਂਟ ਵੀ ਹੋ ਗਈ ਟਾਈਮ ਦੀ।
ਕਿੰਨੀ ਤਰੀਕ ਤੇ ਕੀ ਬਣਿਆ ਹੈ?
3 ਤਰੀਕ ਦੀ ਫਿਰ ਡੇਟ ਆ ਗਈ ਸਰ।
ਚਾਰ ਚਾਰ
ਸਰ, ਉਹ ਆਰਡਰ 'ਚ 3 ਕਰਤੀ ਉਹਨਾਂ ਨੇ।
ਅਨਿਕੇਤ ਦੀ ਗੱਲ ਹੈ।
ਤਿੰਨ ਹੈ ਜੀ। ਜੱਜ ਕਿਹੜਾ?
ਹਰਪ੍ਰੀਤ ਸਿੰਘ ਬਰਾੜ ਹੈ ਜੀ।
ਮੈਂ ਕਰਾਂਗਾ।
ਲੱਕੀਲੀ ਚਲੋ ਉਹਨਾਂ ਨੇ ਸਰ ਟਾਈਮ ਦੇਤਾ, but every time luck doesn't matter.
Sir, ਅਸੀਂ ਸਵੇਰੇ 6 ਵਜੇ ਗਏ ਸਰ ਕੋਰਟ ਦੇ ਵਿੱਚ, ਆਪ ਹੀ ਭੱਜ ਰਿਹਾ ਸਰ ਹਰ ਜਗ੍ਹਾ ਤੇ।
ਮੈਂ ਜੱਜ ਸਾਹਿਬ ਨਾਲ ਗੱਲ ਕਰਾਂਗਾ।
ਸਰ, ਜੱਜ ਸਾਹਿਬ ਨਾਲ ਆਪਾਂ ਇੰਨਾ ਟਾਈਮ ਹੀ ਕਿਉਂ ਲੈਣਾ?
ਸਰ, ਦਵਿੰਦਰ ਸਿੰਘ ਆਪਣੀ ਪ੍ਰੈਸ ਕਾਨਫਰੰਸ ਚ ਮੰਨ ਗਿਆ ਵੀ ਰਣਧੀਰ ਸਿੰਘ ਸੀ ਸਾਰਾ ਕਰਤਾ ਧਰਤਾ, ਤੁਸੀਂ ਸੁਣ ਵੀ ਸਕਦੇ ਹੋ।
ਰਣਧੀਰ ਨੂੰ ਫੜਨ ਲਈ ਕੀ ਐਫਰਟਸ ਹੋਏ?
ਰਣਧੀਰ ਤੇ ਅਨੀਕੇਤ ਪਾਰਟਨਰ ਨੇ ਆਪਸ ਵਿੱਚ।
ਸਰ, ਸਾਡਾ ਸਵਾਲ ਇਹ ਹੈ ਕਿ ਰਣਧੀਰ
ਸਰ, ਇਹ ਆਹੀ ਟਿੱਪਰ 1 ਤਰੀਕ ਨੂੰ ਪਟਿਆਲੇ ਦੇ ਵਿੱਚ ਵੀ ਐਕਸੀਡੈਂਟ ਕਰਦਾ।
ਪੀੜਤ ਪਰਿਵਾਰ ਹੈ, ਬਹੁਤ ਦੁੱਖ ਭਰਾ ਹਾਦਸਾ ਸੀ। ਅਬ ਤੱਕ ਇਹਦੇ ਵਿੱਚ ਕੀ ਅਪਡੇਟ ਹੈ ਜੀ ਸਰ?
ਦੇਖੋ ਜੀ, ਅੱਜ ਇੱਥੇ ਸਮਾਣੇ ਸ਼ਹਿਰ 'ਚ ਜਿਹੜਾ 15 ਕੁ ਦਿਨ ਪਹਿਲਾਂ ਇੱਕ ਟਿੱਪਰ ਨੇ ਬੱਚਿਆਂ ਨਾਲ ਭਰੀ ਇਨੋਵਾ ਗੱਡੀ ਨੂੰ ਟੱਕਰ ਮਾਰ ਕੇ ਕਾਫੀ ਵੱਡਾ ਨੁਕਸਾਨ ਹੋਇਆ ਸੀ ਕਿ ਕਈ ਛੋਟੀ ਉਮਰ ਦੇ ਮਾਸੂਮ ਬੱਚੇ ਜਿਨ੍ਹਾਂ ਦੀ ਕੋਈ ਗਲਤੀ ਨਹੀਂ ਸੀ, ਜਿਹੜੇ ਕਿ ਘਰੋਂ ਸਕੂਲ ਜਾਣ ਲਈ ਨਿਕਲੇ ਸੀ, ਬਟ ਇੱਕ ਟਿੱਪਰ ਹਾਦਸੇ ਦਾ ਸ਼ਿਕਾਰ ਹੋ ਕੇ ਉਹ ਪ੍ਰਮਾਤਮਾ ਕੋਲੇ ਚਲੇ ਗਏ। ਮੈਂ ਅੱਜ ਇੱਥੇ ਸਾਰੇ ਪੇਰੈਂਟਸ ਨੂੰ ਮਿਲਿਆ ਤੇ ਇਨਵੈਸਟੀਗੇਸ਼ਨ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ। ਜਿਹੜਾ ਟਿੱਪਰ ਦਾ ਡਰਾਈਵਰ ਸੀ ਭੁਪਿੰਦਰ ਸਿੰਘ, ਉਹ ਅਸੀਂ ਉਸੇ ਸਮੇਂ ਅਰੈਸਟ ਕੀਤਾ ਸੀ। ਟਿੱਪਰ ਦੇ ਜਿਹੜੇ ਮਾਲਕ ਸਨ ਦਵਿੰਦਰ ਸਿੰਘ, ਅਨਿਕੇਤ ਤੇ ਰਣਧੀਰ ਸਿੰਘ, ਉਹਨਾਂ ਚੋਂ ਦਵਿੰਦਰ ਸਿੰਘ ਅਸੀਂ ਅਰੈਸਟ ਕੀਤਾ ਹੋਇਆ। ਰਣਧੀਰ ਤੇ ਅਨਿਕੇਤ ਦੇ ਪਿੱਛੇ ਅਸੀਂ ਆਪਣੀ ਟੀਮਾਂ ਛੱਡੀਆਂ ਹੋਈਆਂ।
ਜਿਹੜਾ ਕਿ ਸਾਨੂੰ ਸ਼ੱਕ ਸੀਗਾ ਕਿ ਰਣਧੀਰ ਨੂੰ ਜਿਹੜੇ ਲੋਕਾਂ ਨੇ ਫਰਾਰ ਹੋਣ 'ਚ ਸਪੋਰਟ ਕੀਤਾ, ਉਹਨਾਂ ਦੇ ਉੱਪਰ ਵੀ ਪਨਾਹਗੀਰੀ ਦਾ ਮੁਕੱਦਮਾ ਦਰਜ ਕਰਕੇ ਉਹਦੇ 'ਚ ਵੀ 5 ਤੋਂ 6 ਜਾਣੇ ਅਸੀਂ ਅਰੈਸਟ ਕੀਤੇ। ਤੇ ਮੈਂ ਪੇਰੈਂਟਸ ਨਾਲ ਦੁੱਖ ਉਹਨਾਂ ਦਾ ਸਾਂਝਾ ਕੀਤਾ। ਜਿਹੜਾ ਉਹਨਾਂ ਦਾ ਨੁਕਸਾਨ ਹੋਇਆ, ਉਹਦੀ ਦੁਨੀਆ ਦੀ ਕੋਈ ਤਾਕਤ ਉਸ ਨੁਕਸਾਨ ਦੀ ਭਰਪਾਈ ਨਹੀਂ ਕਰ ਸਕਦੀ, ਕਿਉਂਕਿ ਆਪਾਂ ਸਾਰਿਆਂ ਦੇ ਬੱਚੇ ਆ, ਬੱਚਿਆਂ ਦੇ ਨਾਲ ਹੀ ਜਿਹੜਾ ਘਰ ਆ ਉਹ ਹੱਸਦਾ ਵਸਦਾ ਆ। ਬਟ ਇਹ ਮੈਂ ਇਨਸ਼ੋਰ ਕਰਦਾ ਤੇ ਅਸ਼ੋਰ ਵੀ ਕਰਦਾ ਕਿ ਅਸੀਂ ਇਸ ਕੇਸ ਨੂੰ ਪ੍ਰਾਇਓਰਟੀ ਤੇ ਰੱਖਦੇ ਹੋਏ ਇਹਦੀ ਤਫਤੀਸ਼ ਬਹੁਤ ਛੇਤੀ ਮੁਕੰਮਲ ਕਰਾਂਗੇ, ਰਹਿੰਦੇ ਦੋਸ਼ੀ ਅਰੈਸਟ ਕਰਾਂਗੇ ਤੇ ਸੈਸ਼ਨ ਜੱਜ ਸਾਹਿਬ ਨੂੰ ਪਰਸਨਲ ਰਿਕੁਐਸਟ ਕਰਕੇ ਇੱਕ ਫਾਸਟ ਟਰੈਕ ਟਰਾਇਲ ਜਿਹੜਾ ਹੁੰਦਾ ਕਿ ਇਸ ਕੇਸ ਦੇ ਟਰਾਇਲ ਲਈ ਇੱਕ ਸਪੈਸ਼ਲ ਕੋਰਟ ਨੂੰ ਟਾਈਮ ਬਾਉਂਡ ਮੈਨਰ 'ਚ, ਭਾਵੇਂ ਉਹ 45 ਦਿਨ ਹੋਵੇ, ਭਾਵੇਂ 90 ਦਿਨ ਹੋਵੇ, ਇਹਦਾ ਟਰਾਇਲ ਪੂਰਾ ਕਰਕੇ ਤੇ ਇੱਕ ਐਗਜ਼ੈਂਪਲਰੀ ਸਜ਼ਾ ਦਿੱਤੀ ਜਾਵੇ ਸਾਰੇ ਦੋਸ਼ੀਆਂ ਨੂੰ। ਕਿਉਂਕਿ ਜੇ ਇਨਸਾਨੀਅਤ ਦੇ ਤੌਰ ਤੇ ਵੇਖੀਏ ਤੇ ਕਤਲ ਤੋਂ ਵੀ ਵੱਡੀ ਵਾਰਦਾਤ, ਮਤਲਬ ਮੈਂ ਇਹਨੂੰ ਜੇ ਸੋਚਾਂ ਕਿ ਇਹ ਇੱਕ ਐਕਸੀਡੈਂਟ ਨਹੀਂ, ਇਹ ਇੱਕ ਪ੍ਰਕਾਰ ਨਾਲ ਉਹ ਬੱਚਿਆਂ ਦਾ ਕਤਲ ਹੀ ਹੋਇਆ। ਤੇ ਮੈਂ ਸੈਸ਼ਨ ਜੱਜ ਸਾਹਿਬ ਨੂੰ ਵੀ ਪਰਸਨਲ ਰਿਕੁਐਸਟ ਕਰਾਂਗਾ ਤੇ ਅਸੀਂ ਪੁਰਜ਼ੋਰ ਕੋਸ਼ਿਸ਼ ਕਰਾਂਗੇ, ਤਨੋਂ ਮਨੋਂ ਕੋਸ਼ਿਸ਼ ਕਰਾਂਗੇ ਕਿ ਇਸ ਮੁਕੱਦਮੇ ਦੇ ਦੋਸ਼ੀਆਂ ਨੂੰ ਅਸੀਂ ਲੰਬੇ ਸਮੇਂ ਹਵਾਲਾਤ ਦੇ ਅੰਦਰ ਜਿਹੜਾ ਇਹਨਾਂ ਨੂੰ ਸਜ਼ਾ ਕਰਾਈਏ।